ਗੱਲ ਕਹਿ ਰਹੇ ਆਂ ਵੀ ਕਾਂਗਰਸ ਹਮੇਸ਼ਾ ਪੰਜਾਬ ਨੂੰ ਇਗਨੋਰ ਕਰਦੀ ਆ ਮੈਂ ਤਾਂ ਇੱਕ ਮਤਲਬ ਇਹ ਪਹਿਲਾਂ ਵੀ ਗੱਲ ਕਹਿੰਦਾ ਸੀ ਅੱਜ ਇਹ ਅਫਸੋਸ ਹੋਇਆ ਦੇਖ ਕੇ ਪਿਛਲੀ ਵਾਰ ਵੀ ਕਿੰਨੇ ਐਮਪੀ ਸੀ 8 ਐਮਪੀ ਸੀ ਪਿਛਲੀ ਵਾਰ ਕਾਂਗਰਸ ਪਾਰਟੀ ਦੇ 8 ਐਮਪੀ ਹਜੇ ਕਿ ਮੈਨੂੰ ਕੋਈ ਲੈਣਾ ਦੇਣਾ ਨਹੀਂ ਗਾ ਕਾਂਗਰਸ ਨਾਲ ਪਰ ਮੈਨੂੰ ਦੁੱਖ ਬੜਾ ਹੋਇਆ ਇਸ ਵਾਰ ਵੀ ਕਾਂਗਰਸ ਪੰਜਾਬ ਨੇ 7 ਜਿਤਾ ਕੇ ਭੇਜੇ ਇਸ ਸੱਤਾ ਦੇ ਵਿੱਚੋਂ ਸਭ ਤੋਂ ਸੀਨੀਅਰ ਕੌਣ ਨੇ ਉਹਦੇ ਵਿੱਚ ਔਜਲਾ ਸਾਹਿਬ ਜਿਹੜੇ 3 ਵਾਰ ਐਮਪੀ ਬਣੇ। ਸ਼੍ਰੀ ਅਮਰਸਰ ਸਾਹਿਬ ਤੋਂ। ਦੂਜੇ ਪਾਸੇ ਜੇ ਲਾਓ ਅਨੰਦਪੁਰ ਸਾਹਿਬ ਤੁਸੀਂ ਇਸ ਵਾਰ ਚੰਡੀਗੜ੍ਹੋਂ ਚਲੇਗੇ ਮਨੀਸ਼ ਤਵਾੜੀ ਜੀ ਜਿਨ੍ਹਾਂ ਨੇ 5 ਵਾਰ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਲੜੀਆਂ ਸਭ ਤੋਂ ਸੀਨੀਅਰ ਨੇ। ਤੇ ਇੱਕ ਵੀ ਉਸ ਤੋਂ ਬਾਅਦ ਤੁਸੀਂ ਲਾ ਲਓ ਚੀਫ ਮਿਨਿਸਟਰ ਚੰਨੀ ਜੀ ਪੰਜਾਬ ਦੇ ਰਹੇ ਆ। ਉਸ ਤੋਂ ਸੀਨੀਅਰ ਇੱਕ ਡਿਪੀ ਚੀਫ ਮਿਨਿਸਟਰ ਰਹੇ ਨੇ ਪੰਜਾਬ ਦੇ ਉਹ ਨੇ। ਦੂਜੇ ਪਾਸੇ ਹੋਰ ਮੈਂਬਰ ਪਾਰਲੀਮੈਂਟ ਵੀ ਨੇ ਇੱਕ ਵੀ ਜਿਹੜੀ ਜਗ੍ਹਾ ਏ ਉਹ ਪੰਜਾਬ ਦੇ ਮੈਂਬਰ ਪਾਰਲੀਮੈਂਟ ਨੂੰ ਨਹੀਂ ਦਿੱਤੀ ਜਾਂਦੀ ਮੈਂ ਹਜੇ ਕੋਈ ਕਹਿਣ ਵਾਲਾ ਨਹੀਂਗਾ ਫੈਸਲਾ ਰਾਹੁਲ ਗਾਂਧੀ ਨੇ ਕਰਨਾ ਹੈ ਜਦੋਂ ਲੀਡਰ ਉਹ ਬਣ ਗਏ ਉਦੋਂ ਤੱਕ ਕੀ ਗੱਲ ਪੰਜਾਬ ਦਾ ਕੋਈ ਡਿਪਟੀ ਲੀਡਰ ਨਹੀਂ ਬਣਦਾ ਸੀ ਜਿਹੜੀਆਂ ਸਭ ਤੋਂ ਵੱਧ ਸੀਟਾਂ ਜਿਹੜੀਆਂ ਪਿਛਲੀ ਵਾਰ ਤਾਂ 8 ਦਿੱਤੀਆਂ ਕਾਂਗਰਸ ਨੇ ਇਸ ਵਾਰ ਤਾਂ ਸੱਤ ਜਿੱਤੀਆਂ ਮੈਂ ਇਹੀ ਕਹਿਣਾ ਚਾਹੁੰਦਾ ਕਾਂਗਰਸ ਗਿਆਨੋ ਵੀ ਕਾਦੇ ਲਈ ਕਿਸ ਲਈ ਵੋਟ ਪਾਉਨੇ ਹੋ ਜਦੋਂ ਅੱਜ ਸਭ ਤੋਂ ਜਿਹੜਾ ਤਿੰਨ ਸੀਟਾਂ ਐ ਸ਼ਾਇਦ ਮੇਰੀ ਖਿਆਲ ਨਾਲ ਅਸਾਮ ਚਾਈਆਂ ਐ ਉੱਥੇ ਦੇ ਗੌਰਵ ਗਗੋਈ ਜੀ ਨੂੰ ਡਿਪਟੀ ਲੀਡਰ ਬਣਾਇਆ ਐ ਉਦੋਂ ਬਾਅਦ ਜਿਹੜੇ ਦੋ ਬੰਦੇ ਵਿਪ ਕੋ ਬਣਾਏ ਨੇ ਉਹ ਵੀ ਹੋਰ ਸਟੇਟਾਂ ਦੇ ਆ ਤੇ ਇੰਨੀ ਐਸਸੀ ਪਰਿਵਾਰਾਂ ਨੂੰ ਤਾਂ ਖਾਸ ਤੌਰ ਇੰਨੀ ਨਫ਼ਰਤ ਆ ਵੀ ਜਿਹੜੇ ਉਹਨਾਂ ਦੇ ਸੁਰੇਸ਼ ਜੀ ਸੁਰੇਸ਼ ਜੀ ਸੱਤ ਵਾਰ ਦੇ ਐਮਪੀ ਨੇ ਤੇ ਉਹਨਾਂ ਨੂੰ ਉਹਨਾਂ ਨੇ ਸਪੀਕਰ ਦੀ ਪੋਸਟ ਲਈ ਖੜਾ ਕੀਤਾ ਸਪੀਕਰ ਦੀ ਪੋਸਟ ਲਈ ਖੜਾ ਕੀਤਾ ਉਹਨਾਂ ਨੂੰ ਅੱਜ ਚੀਫ ਵਿੱਪ ਬਣਾਇਆ ਹੈ ਲੀਡਰ ਤਾਂ ਕੀ ਬਣਾਉਣਾ ਡਿਪਟੀ ਲੀਡਰ ਤਾਂ ਕੀ ਬਣਾਉਣਾ ਚੀਫ ਵਿੱਪ ਬਣਾਇਆ ਚਲੋ ਉਹ ਅਲੱਗ ਗੱਲ ਆ ਪਰ ਮੈਂ ਇਹ ਕਹਿਣਾ ਚਾਹੁੰਦਾ ਅੱਜ ਮੈਂ ਪੰਜਾਬ ਦੀ ਧਰਤੀ ਤੇ ਖੜਾ ਬੜੀ ਆਸ ਸੀ ਪੀ ਪੰਜਾਬ ਦੇ ਲੋਕਾਂ ਨੇ ਸੱਤ ਮੈਂਬਰ ਪਾਰਲੀਮੈਂਟ ਜਿਹੜੇ ਉਹ ਜਿਤਾਏ ਆ ਜਿਹਦੇ ਵਿੱਚ ਇੱਕ ਕਾਂਗਰਸ ਪਾਰਟੀ ਦਾ ਪ੍ਰਧਾਨ ਵੀ ਆ ਇੱਕ ਡਿਪਟੀ ਚੀਫ ਮਿਨਿਸਟਰ ਰਿਹਾ ਕਾਂਗਰਸ ਦਾ ਇੱਕ ਚੀਫ ਮਿਨਿਸਟਰ ਰਿਹਾ ਹੈ ਦੂਜੇ ਗੁਰੂ ਘਰ ਤੋਂ ਇਹ ਆਸੀ ਅੰਮ੍ਰਿਤਸਰ ਸ੍ਰੀ ਗੁਰੂ ਸਾਡੀ ਪਵਿੱਤਰ ਧਰਤੀ ਆ ਗੁਰੂਆਂ ਦੀ ਸ਼ੁਰੂ ਅੰਮ੍ਰਿਤਸਰ ਸਾਹਿਬ ਜਿੱਥੇ ਸਾਡਾ ਦਰਬਾਰ ਸਾਹਿਬ ਆ ਉੱਥੇ ਨੇ ਐਮਪੀ ਤੀਜੀ ਵਾਰ ਜਿੱਤ ਕੇ ਗਏ ਆ ਤੇ ਉਹਨਾਂ ਨੇ ਪਾਰਲੀਮੈਂਟ ਚ ਰੋਜ਼ ਮੈਂ ਸਮਝਦਾ ਸਭ ਦੇ ਵਿਚਾਰਿਆਂ ਦੇ ਜਿਹੜੇ ਸੰਘ ਨੇ ਜਿਹੜੇ ਗੜੇ ਨੇ ਉਹ ਨਾਰੇ ਲਾਉਂਦੇ ਲਾਉਂਦੇ ਮੁਰਦਾਵਾਦ ਪਾਟ ਗਏ ਤੇ ਅੱਜ ਵੀ ਮੈਂ ਕਹਿੰਦਾ ਕਿਸੇ ਪੰਜਾਬੀ ਨੂੰ ਜਿਹੜਾ ਐਮਪੀ ਹੈ ਉਹਨੂੰ ਹੁਣ ਅੱਜ ਤੋਂ ਬਾਅਦ ਕੋਈ ਉੱਥੇ ਕਾਂਗਰਸ ਖਾਤਰ ਨਾਰੇ ਨਹੀਂ ਲਾਉਣੇ ਚਾਹੀਦੇ ਵਿਰੋਧ ਨਹੀਂ ਕਰਨਾ ਚਾਹੀਦਾ ਮੈਂ ਉਹਦੇ ਦੀ ਗੱਲ ਨਹੀਂ ਹੁੰਦੀ ਕਾਂਗਰਸ ਪਾਰਟੀ ਪਰ ਇਸ ਤਰੀਕੇ ਨਾਲ ਦੁਸ਼ਮਣ ਆ ਪੰਜਾਬ ਦੀ ਵੀ ਇੰਨੇ ਐਮਪੀ ਜਿਤਾ ਕੇ ਵੀ ਇੱਕ ਵੀ ਪਾਰਲੀਮੈਂਟ ਦੇ ਅਹੁਦਾ ਦੇਣੋ ਕਾਂਗਰਸ ਪਾਰਟੀ ਨਫ਼ਰਤ ਕਰਦੀ ਆ ਅੱਜ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਜਿਹੜੇ ਪੰਜਾਬ ਦੇ ਐਮਪੀ ਨੇ ਉਹਨਾਂ ਨੇ ਕੀ ਮਾੜਾ ਕੀਤਾ ਜੀ ਕਿੰ تن ਵਾਰ ਚਾਰ ਚਾਰ ਵਾਰ ਇੰਨਾ ਉੱਥੇ ਸੰਘ ਪੜ ਪੜ ਰੋਜ਼ ਮੁਰਦਾਬਾਦ ਮੁਰਦਾਬਾਦ ਕਰਕੇ ਪ੍ਰਧਾਨ ਮੰਤਰੀ ਸਰਕਾਰ ਦੇ ਬੇਸ਼ਕ ਉਹ ਤੁਹਾਨੂੰ ਜਰੂਰ ਕਹਿਣਗੇ ਜਦੋਂ ਤੁਸੀਂ ਪੁੱਛੋਗੇ ਵੀ ਨਹੀਂ ਅਸੀਂ ਤਾਂ ਕਾਂਗਰਸ ਦੇ ਸਪਾਈ ਆ ਪਰ ਮੈਨੂੰ ਪਤਾ ਮੇਰੀ ਬਹੁਤਾਂ ਨਾਲ ਗੱਲ ਹੋਈ ਆ ਪਾਰਲੀਮੈਂਟ ਹੋਈ ਆ ਤੇ ਉਹਨਾਂ ਦਾ ਦਿਲ ਬੜਾ ਅੰਦਰੋਂ ਦੁਖਿਆਏ ਉਹ ਕਹਿ ਨਹੀਂ ਸਕਦੇ ਪਾਰਲੀਮੈਂਟ ਇਹ ਇਹ ਗੱਲਾਂ ਦੂਜੇ ਪਾਸੇ ਪਾਰਟੀਆਂ ਨੂੰ ਕੀ ਕਹਿਣਗੇ ਦੂਜੇ ਪਾਸੇ ਪਾਰਟੀ ਅੱਜ ਜਿਹੜੀ ਸੱਤਾ ਜੀ ਪਾਰਟੀ ਚ ਉਹਨੇ ਪੰਜਾਬ ਨੂੰ ਮੈਂ ਤਾਂ ਵੀ ਮੈਂ ਸ਼ੁਕਰ ਗੁਜ਼ਾਰਾ ਉਹਨਾਂ ਦਾ ਵੀ ਉਹਨਾਂ ਨੇ ਪੰਜਾਬ ਨੂੰ ਕੇਂਦਰ ਦੀ ਸੱਤਾ ਦੇ ਵਿੱਚ ਉਹਨਾਂ ਨੇ ਉਹ ਭਾਗੀਦਾਰ ਬਣਾਇਆ ਪਰ ਅੱਜ ਕਾਂਗਰਸ ਨੇ ਯਾਰ ਮੈਨੂੰ ਦੁੱਖ ਹੁੰਦਾ ਮਨੀਸ਼ ਤਿਵਾੜੀ ਸਾਹਿਬ ਵਰਗੇ ਸੀਨੀਅਰ ਬੰਦੇ ਰੋਲ ਕੇ ਰੱਖਿਆ ਕੀਤਾ ਗਿਆ ਸੀ ਤੋਂ ਤੌਰ ਤੇ ਕਿਹਾ ਜਾ ਸਕਦਾ ਕਿ ਪੰਜਾਬ ਨੂੰ ਜਿਹੜਾ ਤੁਸੀਂ ਆਪ ਦੇਖੋ ਪਿਛਲੀ ਵਾਰ 8 8 MP ਤੁਹਾਨੂੰ ਵੀ ਪਲੇਟ ਲਗਾਇਆ ਗਿਆ ਸਾਰਿਆਂ ਨੂੰ ਨਾ ਮੈਨੂੰ ਕਿੱਥੇ ਲਾਇਆ ਗਿਆ ਮੈਨੂੰ ਤਾਂ ਇਹ ਇਹੀ ਤਾਂ ਇਹੀ ਤਾਂ ਗੱਲ ਆ ਵੀ ਕਾਂਗਰਸ ਪਾਰਟੀ ਹੈ ਜਿਹੜੀ ਉਹ ਕਿਸੇ ਨੂੰ ਵੀ ਪੰਜਾਬ ਦੇ ਕਿਸੇ ਮੈਂਬਰ ਪਾਰਲੀਮੈਂਟ ਨੂੰ ਉਹ ਪੁੱਛਣ ਨੂੰ ਤਿਆਰ ਨਹੀਂ ਤੇ ਇੰਨੀ ਨਫ਼ਰਤ ਆ ਪੰਜਾਬੀਆਂ ਪ੍ਰਤੀ ਇੰਨੀ ਨਫ਼ਰਤ ਆ ਪੰਜਾਬ ਪ੍ਰਤੀ ਵੀ ਅੱਜ ਵੀ 7 MP ਦਿੱਤੇ ਹੁਣ ਉਹ ਚੋ ਇੱਕ ਨੂੰ ਕੋਈ ਅਹੁਦਾ ਨਾ ਦਿੱਤਾ ਪਾਰਲੀਮੈਂਟ ਚ ਤੇ ਮੈਂ ਤੁਹਾਨੂੰ ਗਿਣਾਇਆ ਕਿਹੜਾ ਸਾਬਕਾ ਮੁੱਖ ਮੰਤਰੀ ਆ ਕਿਹੜਾ ਸਾਬਕਾ ਡਿਪਟੀ ਡਿਪਟੀ ਮੁੱਖ ਮੰਤਰੀ ਆ ਕਿਹੜਾ ਉਥੇ ਕਾਂਗਰਸ ਦਾ ਪ੍ਰਧਾਨ ਆ ਸਾਰਿਆਂ ਨੂੰ ਬੇਲੇ ਕਰਕੇ ਤੋੜਤਾ ਅੱਜ ਮੈਂ ਸਮਝਦਾ ਇਹ ਪੰਜਾਬ ਦੇ ਕਾਂਗਰਸ ਨੂੰ ਤੇ ਪੰਜਾਬ ਦੇ ਵੋਟਰਾਂ ਨੂੰ ਦੇਖਣਾ ਚਾਹੀਦਾ ਵੀ ਤੁਸੀਂ ਇਹਨਾਂ ਨੂੰ ਵੋਟਾਂ ਪਾ-ਪਾ ਤੋੜਦੇ ਆ ਹਾਈ ਕਮਾਂਡ ਬਿਲਕੁਲ ਇਹਨਾਂ ਦਾ ਕੋਈ ਮੁੱਲ ਨਹੀਂ ਪਾਉਂਦੀ ਪਾਜਪਾ ਤੋਂ ਥੱਲੇ ਲਈਆ ਕਾਂਗਰਸ ਦਾ ਸੀਜੀ ਨੰਬਰ ਤੇ ਇਹ ਕਿਵੇਂ ਦੇਖ ਰਹੇ ਹੋ ਕਿ ਇਹਨੂੰ ਜ਼ਿੰਮੇਵਾਰ ਕਿਹਨੂੰ ਚੁੱਕਿਆ ਰਹੇ ਹੋ ਦੇਖੋ ਗੱਲ ਇਹ ਆ ਹਰ ਬੰਦਾ ਮੁੱਖ ਮੰਤਰੀ ਦਾ ਦਾਅਵੇਦਾਰ ਆ ਤੇ ਜਦੋਂ ਉੱਥੇ ਕੋਈ ਪ੍ਰੋਗਰਾਮ ਬਣਦਾ ਸੀ ਕੋਈ ਕਹਿੰਦਾ ਸੀ ਪ੍ਰਧਾਨ ਦਾ ਬਣਾਓ ਕੋਈ ਕਹਿੰਦਾ ਸੀ ਐਮਪੀ ਦਾ ਬਣਾਓ ਕੋਈ ਕਹਿੰਦਾ ਸੀ ਸੀਐਲਪੀ ਲੀਡਰ ਦਾ ਬਣਾਓ ਇਸ ਕਰਕੇ ਉਹ ਰੋਜ਼ ਕਈ ਘਰਦਿਆਂ ਦੇ ਵੀ ਕਹਿੰਦੇ ਸੀ ਵੀ ਸਾਡੇ ਘਰਦਿਆਂ ਦੇ ਪ੍ਰੋਗਰਾਮ ਵੀ ਰੱਖੋ ਇਸ ਕਰਕੇ ਜਿਹੜੀ ਕਾਂਗਰਸ ਪਾਰਟੀ ਆ ਉਹ ਬੇਸ਼ੱਕ ਇੱਕ ਗੱਲ ਮੇਰੀ ਹੋਰ ਸੁਣ ਲਓ ਕਾਂਗਰਸ ਪਾਰਟੀ ਜਿਹੜੀ ਜਿੱਤੀ ਆ ਸੀਟਾਂ ਉਹ ਸਿਰਫ ਸਮਝੌਤੇ ਕਰਕੇ ਜਿਹੜਾ ਸਮਝੌਤਾ ਸੀ ਉਤੋਂ ਉਰੇ ਤਾਂ ਕੈਂਡੀਡੇਟਾਂ ਨੂੰ ਪਤਾ ਨਹੀਂ ਲੱਗਿਆ ਮੈਂ ਪੱਪੀ ਪ੍ਰੈਸ਼ਰ ਜੀ ਨੂੰ ਸਤਕਾਰਯੋਗ ਨਹੀਂ ਮੇਰੇ ਵੱਡੇ ਭਰਾ ਨੇ ਦੋ ਦਿਨ ਪਹਿਲਾਂ ਕੈਂਡੀਡੇਟ ਨੂੰ ਨਹੀਂ ਪਤਾ ਲੱਗਿਆ ਦੋ ਦਿਨ ਪਹਿਲਾਂ ਜਿਹੜਾ ਜਿਹੜਾ ਕੈਂਡੀਡੇਟ ਜਿਤਾਉਣਾ ਸੀ ਉਹ ਦਿੱਲੀ ਵਾਲੇ ਆਮ ਆਦਮੀ ਪਾਰਟੀ ਦੇ ਜਨਰਲ ਸੈਕਟਰੀ ਹੈਡ ਸੀ ਤੇ ਜਿਹੜੇ ਪੰਜਾਬ ਨਾਲ ਸੰਬੰਧਿਤ ਸੀਗੇ ਜਨਰਲ ਸੈਕਟਰੀ ਉਹਨਾਂ ਨੇ ਬਹਿ ਕੇ ਉੱਥੇ ਫੈਸਲੇ ਕੀਤੇ ਆ ਤੇ ਜਿਹੜੇ ਜਿਹੜੇ ਕਾਂਗਰਸ ਦੇ ਕੈਂਡੀਡੇਟ ਹਰਾਉਣੇ ਸੀ ਉਹ ਹਰਾਤੇ ਜਿਹੜੇ ਆਮ ਆਦਮੀ ਦੇ ਹਰਾਉਣੇ ਸੀ ਉਹ ਹਰਾਤੇ ਇਸ ਕਰਕੇ ਦੋਨਾਂ ਨੇ ਗਠਜੋੜ ਬੰਧਨ ਹੈ ਚਾ ਕੋਈ ਝੂਠੀ ਹੈ ਨਹੀਂਗਾ ਤੇ ਹੁਣ ਕਾਂਗਰਸ ਨੂੰ ਪਤਾ ਲੱਗ ਗਿਆ ਕਿੱਥੇ ਆ ਇਸ ਕਰਕੇ ਇਹ ਸਾਰੀਆਂ ਚੀਜ਼ਾਂ ਹੈ ਜਿਹੜੀਆਂ ਉਹ ਸੱਤਾ 'ਚ ਆਉਣ ਖਾਤਰ ਇਹਨਾਂ ਨੇ ਸਾਰਿਆਂ ਧੋਖਾ ਦਿੱਤਾ ਸਾਰਿਆਂ ਨੂੰ ਹੁਣ ਡਰਾਮਾ ਕਰਕੇ ਦੋਨੋਂ ਅਲੱਗ-ਅਲੱਗ ਲੜਦੇ ਸੀ ਹੁਣ ਤਾਂ ਚਲੋ ਅਲੱਗ-ਅਲੱਗ ਆਲਾ ਵੀ ਸਰਕਾਰ ਜਦੋਂ ਹੁੰਦੀ ਆ ਬਾਈਲੈਕਸ਼ਨ ਦੇ ਵਿੱਚ ਤਾਂ ਗਵਰਨਮੈਂਟ ਹੀ ਜਿੱਤਦੀ ਹੁੰਦੀ ਆ ਤੇ ਅੱਜ ਇੱਕ ਦੂਜੇ ਨੂੰ ਮੰਗਾ ਕਰ ਰਹੇ ਸੀ ਦਿੱਲੀ ਫੇਰ ਕਹਿੰਦੇ ਜਦੋਂ ਸੀਟਾਂ ਗਿਣਦੇ ਆ মিডিਆ ਦੇ ਸਾਹਮਣੇ ਆਉਂਦੀਆਂ ਫਿਰ ਉਹ ਇੰਡੀਆ ਆਲਾਈਂਸ ਦੀਆਂ ਗਿਣਨ ਲੱਗ ਜਾਂਦੇ ਆ ਕਾਂਗਰਸ ਹਾਰੀ ਤੇ ਜਦੋਂ ਉੱਤੇ ਗਿਣਦੇ ਆ ਵੀ ਇੰਡੀਆ ਆਲਾਈਂਸ ਨੇ ਕਿੰਨੇ ਜਿੱਤੀਆਂ ਵੀਰੋਂ ਆਮ ਆਦਮੀ ਦੀ ਸੀਟ ਵਿੱਚ ਗਿਣ ਲੈਂਦੇ ਆ ਇਸ ਕਰਕੇ ਤਮਾਸ਼ਾ ਕਰ ਰਹੇ ਆ ਲੋਕਾਂ ਨੂੰ ਬੇਕੂ ਬਣਾ ਰਹੇ ਆ ਲੋਕਾਂ ਨੂੰ ਪਰ ਜ਼ਰੂਰ ਅਗਲੀਆਂ ਬਾਏ ਇਲੈਕਸ਼ਨ ਚ ਇਸ ਦੀ ਫੀਡ ਲੈਣਾ ਚਾਹੀਦਾ ਇਹ ਦੋਨੋਂ ਰੜਕੇ ਰਲੇ ਹੋਏ ਆ ਜਾਂ ਤਾਂ ਕਹਿੰਦੇ ਨੇ ਵੀ ਇੰਡੀਆ ਆਲਾਈਂਸ ਅਸੀਂ ਨਹੀਂ ਗੇ ਜਾਂ ਤਾਂ ਇਹ ਕਹਿੰਦੇ ਆਹੀ ਐਮਪੀ ਜਿਹੜੇ ਨੇ ਕਾਂਗਰਸ ਦੇ ਉੱਥੇ ਇਕੱਠੇ ਹੋ ਕੇ ਆਮ ਆਦਮੀ ਵਾਲਿਆਂ ਨਾਲ ਇਕੱਠੇ ਹੋ ਕੇ ਨਾਰੇ ਮਾਰਦੇ ਹੁੰਦੇ ਆ ਇਕੱਠੇ ਹੋ ਕੇ ਖੜੇ ਹੁੰਦੇ ਆ ਤੇ ਇਸ ਕਰਕੇ ਇਹ ਬਿਲਕੁਲ মিডিਆ ਨੂੰ ਵੀ ਇਹ ਗੱਲ ਦੇਖਣੀ ਚਾਹੀਦੀ ਆ ਵੀ ਇਹ ਕਿਸ ਤਰੀਕੇ ਦੀ ਕਿਸ ਤਰੀਕੇ ਨਾਲ ਧੋਖਾ ਦੇ ਰਿਹਾ ਲੋਕਾਂ ਨੂੰ ਆ ਹੁਣ ਸੈਸ਼ਨ ਸ਼ੁਰੂ ਹੋ ਜੂ ਬਾਈ ਨੂੰ ਤੇ ਉੱਥੇ ਇੰਡੀਆ ਲਾਇਸੈਂਸ ਬਣ ਜੂਗਾ